ਦੋਸਤੋ, ਸਿਰਫ ਇਹ ਤਿੰਨ ਘਰੇਲੂ ਚੀਜ਼ਾਂ ਲੱਸੀ ਦੇ ਵਿੱਚ ਪਾ ਕੇ ਪੀ ਲਵੋ, ਪੈਰਾਂ ਦੀਆਂ ਤਲੀਆਂ ਤੋਂ ਲੈ ਕੇ ਸਿਰ ਦੇ ਵਾਲਾਂ ਤੱਕ ਦੇ ਇਹ ਭੈੜੇ ਰੋਗ ਖਤਮ ਹੋ ਜਾਣਗੇ। ਦੋਸਤੋ, ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਕਬਜ਼ ਦੀ ਸਮੱਸਿਆ ਰਹਿੰਦੀ ਹੈ ਤਾਂ ਇਹ ਤੁਹਾਡੀ ਕਬਜ਼ ਨੂੰ ਠੀਕ ਕਰਨ ਵਿੱਚ ਬਹੁਤ ਫਾਇਦਾ ਕਰੇਗੀ ਅਤੇ ਜੇਕਰ ਤੁਹਾਨੂੰ ਲੂਜ਼ ਮੋਸ਼ਨ ਦੀ ਸਮੱਸਿਆ ਹੈ, ਇਹ ਉਹਦੇ ਵਿੱਚ ਵੀ ਫਾਇਦਾ ਕਰੂਗੀ ਅਤੇ ਨਾਲ ਹੀ ਇਹ ਸ਼ੂਗਰ ਵਰਗੀ ਭੈੜੀ ਬਿਮਾਰੀ ਤੋਂ ਤੁਹਾਨੂੰ ਬਚਾਵੇਗੀ। ਇਹ ਚੀਜ਼ਾਂ ਕੈਸਟਰੋਲ ਦੀ ਵਜ੍ਹਾ ਕਰਕੇ ਨਾੜੀਆਂ ਵਿੱਚ ਹੋਣ ਵਾਲੀ ਬਲੋਕੇਜ ਨੂੰ ਠੀਕ ਕਰਨਗੀਆਂ ਅਤੇ ਨਾਲ ਸਰੀਰ ਵਿੱਚੋਂ ਕੈਸਟਰੋਲ ਨੂੰ ਬਾਹਰ ਕੱਢੇਗੀ ਅਤੇ ਸਾਡੇ ਹਾਰਟ ਨੂੰ ਹੈਲਥੀ ਰੱਖੇਗੀ। ਅਤੇ ਜਿਨ੍ਹਾਂ ਨੂੰ ਗਲਤ ਖਾਣ ਪੀਣ ਦੇ ਕਾਰਨ ਜਾਣੀ ਦੀ ਓਵਰ ਡਾਈਟ ਦੇ ਕਾਰਨ ਆਉਣ ਵਾਲੇ ਮੋਟਾਪੇ ਦੀ ਸਮੱਸਿਆ ਹੁੰਦੀ ਹੈ, ਇਹ ਚੀਜ਼ਾਂ ਇਸ ਪ੍ਰੋਬਲਮ ਨੂੰ ਵੀ ਖਤਮ ਕਰਨਗੀਆਂ। ਆਜੋ ਤੁਹਾਨੂੰ ਦੱਸਦੇ ਹਾਂ ਇਹਨਾਂ ਜ਼ਬਰਦਸਤ ਚੀਜ਼ਾਂ ਦੇ ਬਾਰੇ। ਦੋਸਤੋ, ਪਹਿਲੀ ਚੀਜ਼ ਹੈ ਇਸਬਗੋਲ, ਜੋ ਕਿ ਆਯੁਰਵੈਦਿਕ ਦਵਾਈਆਂ ਬਣਾਉਣ ਦੇ ਲਈ ਸਦੀਆਂ ਤੋਂ ਇਸਤੇਮਾਲ ਹੋ ਰਿਹਾ ਹੈ, ਜਿਸ ਦੇ ਸਾਡੇ ਸਰੀਰ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਬਰਦਸਤ ਫਾਇਦੇ ਹੁੰਦੇ ਹਨ, ਕਿਉਂਕਿ ਇਸ ਦੇ ਵਿੱਚ ਫਾਈਬਰ ਦੀ ਭਰਪੂਰ ਮਾਤਰਾ ਹੁੰਦੀ ਹੈ, ਜੋ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੀ ਹੈ ਅਤੇ ਕਬਜ਼ ਵਰਗੀ ਸਮੱਸਿਆ ਨੂੰ ਜੜ੍ਹ ਤੋਂ ਖਤਮ ਕਰਨ ਵਿੱਚ ਮਦਦ ਕਰਦੀ ਹੈ। ਜੇਕਰ ਤੁਹਾਨੂੰ ਬਹੁਤ ਹੀ ਜ਼ਿਆਦਾ ਕਬਜ਼ ਦੀ ਸਮੱਸਿਆ ਹੈ, ਤੁਸੀਂ ਸਵੇਰੇ ਜਾਂ ਦੁਪਹਿਰੇ ਖਾਣੇ ਤੋਂ ਅੱਧੇ ਘੰਟੇ ਬਾਅਦ ਇੱਕ ਗਲਾਸ ਲੱਸੀ ਦੇ ਵਿੱਚ ਇੱਕ ਤੋਂ ਦੋ ਚਮਚ ਇਸਬਗੋਲ ਦੇ ਪਾ ਕੇ ਪੀਓ, ਜਾਂ ਫਿਰ ਤੁਸੀਂ ਇਸਬਗੋਲ ਦੇ ਇੱਕ ਤੋਂ ਦੋ ਚਮਚ ਇੱਕ ਕੌਲੀ ਦਹੀਂ ਦੇ ਵਿੱਚ ਪਾ ਕੇ ਖਾ ਸਕਦੇ ਹੋ। ਦੇਖੋ, ਜਿਵੇਂ ਅਸੀਂ ਆਪਣੇ ਦੰਦਾਂ ਨੂੰ ਬੁਰਸ਼ ਦੇ ਨਾਲ ਸਾਫ਼ ਕਰਦੇ ਹਾਂ, ਦੇਖੋ ਇਸ ਤਰ੍ਹਾਂ ਦਾ ਕੋਈ ਵੀ ਬੁਰਸ਼ ਨਹੀਂ ਹੈ ਜੋ ਸਾਡੇ ਅੰਦਰ ਦੀ ਪੇਟ ਦੀ ਸਫਾਈ ਕਰ ਸਕੇ, ਅਤੇ ਇਸਬਗੋਲ ਅਜਿਹੀ ਚੀਜ਼ ਹੈ ਜੋ ਸਾਡੀਆਂ ਅੰਤੜੀਆਂ ਦੀ ਅੰਦਰੋਂ ਸਫਾਈ ਕਰਦੀ ਹੈ, ਬਿਲਕੁਲ ਉਸੇ ਤਰ੍ਹਾਂ ਜਿਵੇਂ ਅਸੀਂ ਆਪਣੇ ਦੰਦਾਂ ਨੂੰ ਬੁਰਸ਼ ਦੇ ਨਾਲ ਸਾਫ਼ ਕਰਦੇ ਹਾਂ। ਇਹ ਸਾਡੇ ਸਰੀਰ ਦੇ ਵਿੱਚੋਂ ਟੌਕਸਿਨ ਨੂੰ ਬਾਹਰ ਕੱਢਣ ਦਾ ਕੰਮ ਕਰਦੀ ਹੈ। ਜਿਨ੍ਹਾਂ ਨੂੰ ਬਵਾਸੀਰ ਦੀ ਪ੍ਰੋਬਲਮ ਹੁੰਦੀ ਹੈ, ਇਹ ਬਵਾਸੀਰ ਨੂੰ ਵੀ ਠੀਕ ਕਰਨ ਤੱਕ ਦਾ ਕੰਮ ਕਰਦੀ ਹੈ, ਕਿਉਂਕਿ ਬਵਾਸੀਰ ਦਾ ਮੇਨ ਕਾਰਨ ਕਬਜ਼ ਹੁੰਦੀ ਹੈ ਅਤੇ ਕਬਜ਼ ਦੇ ਨਾਲ ਸਾਡੇ ਸਰੀਰ ਦੇ ਵਿੱਚ ਹੋਰ ਬਹੁਤ ਸਾਰੀਆਂ ਭਿਆਨਕ ਬਿਮਾਰੀਆਂ ਬਣਦੀਆਂ ਹਨ, ਜਿਨ੍ਹਾਂ ਨਾਲ ਅਸੀਂ ਹਮੇਸ਼ਾ ਬਿਮਾਰ ਅਤੇ ਪਰੇਸ਼ਾਨ ਰਹਿੰਦੇ ਹਾਂ। ਇਸ ਤੋਂ ਇਲਾਵਾ ਜਿਨ੍ਹਾਂ ਨੂੰ ਜ਼ਿਆਦਾ ਲੂਜ਼ ਮੋਸ਼ਨ ਦੀ ਸਮੱਸਿਆ ਹੁੰਦੀ ਹੈ, ਉਹ ਇਸਬਗੋਲ ਦੇ ਦੋ ਚਮਚ ਇੱਕ ਕੌਲੀ ਵਿੱਚ ਪਾ ਕੇ ਜ਼ਰੂਰ ਖਾਣ। ਇਸਬਗੋਲ ਸਾਡੇ ਸਰੀਰ ਦੇ ਅੰਦਰ ਜਾ ਕੇ ਪਾਣੀ ਨੂੰ ਸੋਖ ਲੈਂਦੀ ਹੈ, ਜਿਸ ਦੇ ਨਾਲ ਸਾਡੇ ਸਰੀਰ ਦੇ ਵਿੱਚ ਡੀਹਾਈਡਰੇਸ਼ਨ ਦੀ ਸਮੱਸਿਆ ਨਹੀਂ ਹੁੰਦੀ, ਜਾਣੀ ਦੀ ਸਾਡੇ ਸਰੀਰ ਦੇ ਵਿੱਚ ਪਾਣੀ ਦੀ ਘਾਟ ਨਹੀਂ ਹੁੰਦੀ। ਤੇ ਉਹ ਜੋ ਵੀ ਖਾਂਦੇ ਆ ਤਾਂ ਉਹਨਾਂ ਨੂੰ ਖਾਣ ਤੋਂ ਬਾਅਦ ਉਹਨਾਂ ਦੇ ਪੇਟ ਦੇ ਵਿੱਚ ਦਰਦ ਹੁੰਦਾ ਹੈ ਤੇ ਉਹਨਾਂ ਨੂੰ ਵਾਰ-ਵਾਰ ਟੋਇਲਟ ਜਾਣ ਦੀ ਸਮੱਸਿਆ ਹੁੰਦੀ ਹੈ, ਜਿਹਨੂੰ ਅਸੀਂ ਸੰਗਰਹਿਣੀਆਂ ਦੀ ਸਮੱਸਿਆ ਕਹਿੰਦੇ ਹਾਂ। ਉਹ ਰੋਜ਼ਾਨਾ ਇਸ ਦਾ ਸੇਵਨ ਦਹੀਂ ਜਾਂ ਲੱਸੀ ਵਿੱਚ ਪਾ ਕੇ ਜ਼ਰੂਰ ਕਰਨ। ਤੁਹਾਨੂੰ ਪਹਿਲੇ ਦਿਨ ਹੀ ਇਸ ਨੂੰ ਖਾਣ ਤੋਂ ਬਾਅਦ ਲਾਜਵਾਬ ਅਸਰ ਦਿਖਣੇ ਸ਼ੁਰੂ ਹੋ ਜਾਣਗੇ। ਇਸ ਤੋਂ ਬਾਅਦ ਜਿਨ੍ਹਾਂ ਨੂੰ ਵਾਰ-ਵਾਰ ਪਿਸ਼ਾਬ ਆਉਣ ਦੀ ਸਮੱਸਿਆ ਰਹਿੰਦੀ ਆ, ਉਹ ਵੀ ਇਸ ਦਾ ਸੇਵਨ ਜ਼ਰੂਰ ਕਰਨ, ਜਿਸ ਦੇ ਨਾਲ ਤੁਸੀਂ ਜਲਦ ਹੀ ਇਸ ਸਮੱਸਿਆ ਤੋਂ ਛੁਟਕਾਰਾ ਪਾ ਲਵੋਗੇ। ਦੋਸਤੋ, ਇਸਬਗੋਲ ਦੇ ਨਾਲ ਪੇਟ ਦੇ ਹਰ ਤਰ੍ਹਾਂ ਦੇ ਰੋਗ ਖਤਮ ਹੁੰਦੇ ਹਨ, ਜਿਵੇਂ ਕਿ ਪੇਟ ਵਿੱਚ ਗੈਸ, ਕਬਜ਼, ਤੇਜ਼ਾਬ ਬਣਨਾ, ਖੱਟੇ ਡਕਾਰ ਆਉਣੇ, ਬਦਹਜ਼ਮੀ ਰਹਿਣੀ ਜਾਂ ਪੇਟ ਵਿੱਚ ਜਲਣ ਹੋਣੀ। ਦੇਖੋ, ਇਹ ਪੇਟ ਦੀ ਹਰ ਤਰ੍ਹਾਂ ਦੀ ਡਿਸਟਰਬੈਂਸ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ। ਦੋਸਤੋ, ਇਸ ਦੀ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ ਕਿ ਇਸ ਦਾ ਕੋਈ ਨੁਕਸਾਨ, ਕੋਈ ਸਾਈਡ ਇਫੈਕਟ ਨਹੀਂ ਹੁੰਦਾ। ਪਰ ਤੁਸੀਂ ਧਿਆਨ ਰੱਖਣਾ ਹੈ ਕਿ ਇੱਕ ਤੋਂ ਦੋ ਚਮਚ ਤੋਂ ਵੱਧ ਤੁਸੀਂ ਦਿਨ ਵਿੱਚ ਇਸ ਦਾ ਸੇਵਨ ਨਹੀਂ ਕਰਨਾ ਹੈ। ਦੇਖੋ, ਜੇਕਰ ਅਸੀਂ ਇਸ ਦਾ ਰੋਜ਼ਾਨਾ ਸੇਵਨ ਕਰਦੇ ਹਾਂ ਤਾਂ ਅਸੀਂ ਕਈ ਸਾਰੀਆਂ ਬਿਮਾਰੀਆਂ ਤੋਂ ਛੁਟਕਾਰਾ ਪਾ ਸਕਦੇ ਹਾਂ, ਕਿਉਂਕਿ ਇਸ ਦੇ ਸਾਡੇ ਸਰੀਰ ਵਿੱਚ ਹੋਰ ਵੀ ਬਹੁਤ ਸਾਰੇ ਫਾਇਦੇ ਹੁੰਦੇ ਹਨ। ਇਹ ਸਾਡੇ ਸਰੀਰ ਦੀਆਂ ਨਾੜੀਆਂ ਦੇ ਵਿੱਚ ਜੰਮੇ ਹੋਏ ਕੋਲੈਸਟਰੋਲ ਨੂੰ ਖਤਮ ਕਰਦੀ ਹੈ ਅਤੇ ਸਾਡੇ ਹਾਰਟ ਨੂੰ ਮਜ਼ਬੂਤ ਕਰਨ ਦਾ ਕੰਮ ਕਰਦੀ ਹੈ। ਇਸ ਤੋਂ ਇਲਾਵਾ ਇਹ ਸਾਡੇ ਬਲੱਡ ਵਿੱਚ ਵਧੇ ਹੋਏ ਸ਼ੂਗਰ ਲੈਵਲ ਨੂੰ ਵੀ ਕੰਟਰੋਲ ਕਰਨ ਦਾ ਕੰਮ ਕਰਦੀ ਹੈ, ਜਾਂ ਫਿਰ ਜਿਨ੍ਹਾਂ ਨੂੰ ਓਵਰ ਡਾਈਟਿੰਗ ਦੇ ਕਾਰਨ ਜਾਂ ਫਿਰ ਪੇਟ ਦੀ ਖਰਾਬੀ ਦੇ ਕਾਰਨ ਮੋਟਾਪਾ ਆ ਗਿਆ ਹੈ, ਤਾਂ ਇਹ ਉਹਨੂੰ ਵੀ ਠੀਕ ਕਰਨ ਦੇ ਵਿੱਚ ਬਹੁਤ ਮਦਦ ਕਰਦੀ ਹੈ, ਕਿਉਂਕਿ ਇਹ ਸਾਡੇ ਸਰੀਰ ਵਿੱਚੋਂ ਐਕਸਟਰਾ ਫੈਟ ਨੂੰ ਬਾਹਰ ਕੱਢਦੀ ਹੈ। ਤੇ ਦੋਸਤੋ, ਜਿਨ੍ਹਾਂ ਲੋਕਾਂ ਨੂੰ ਲੱਸੀ, ਦਹੀਂ, ਦੁੱਧ ਫਿੱਟ ਨਹੀਂ ਬੈਠਦਾ ਤੇ ਉਹ ਇਸ ਨੂੰ ਕੋਸੇ ਪਾਣੀ ਦੇ ਵਿੱਚ ਪਾ ਕੇ ਵੀ ਲੈ ਸਕਦੇ ਆ। ਇਸ ਤੋਂ ਬਾਅਦ ਦੋਸਤੋ, ਦੂਜੀ ਚੀਜ਼ ਹੈ ਭੁੰਨਿਆ ਹੋਇਆ ਜੀਰਾ। ਦੇਖੋ, ਭੁੰਨਿਆ ਹੋਇਆ ਜੀਰਾ ਦਹੀਂ ਵਿੱਚ ਪਾ ਕੇ ਸਵਾਦ ਨੂੰ ਤਾਂ ਲਾਜਵਾਬ ਬਣਾਉਂਦਾ ਹੀ ਹੈ ਤੇ ਇਹ ਸਾਡੇ ਸਰੀਰ ਵਾਸਤੇ ਵੀ ਬਹੁਤ ਹੀ ਜ਼ਿਆਦਾ ਜ਼ਬਰਦਸਤ ਫਾਇਦੇ ਕਰਦਾ ਹੈ। ਦੇਖੋ, ਪਹਿਲਾਂ ਤਾਂ ਇਹ ਸਾਨੂੰ ਕਬਜ਼ ਤੋਂ ਛੁਟਕਾਰਾ ਦਿਵਾਉਂਦੀ ਹੈ। ਕਬਜ਼ ਦੀ ਪਰੇਸ਼ਾਨੀ ਬਹੁਤ ਸਾਰੇ ਲੋਕਾਂ ਨੂੰ ਹੁੰਦੀ ਹੈ। ਕਈ ਸਾਰੀਆਂ ਦਵਾਈਆਂ ਖਾਣ ਤੋਂ ਬਾਅਦ ਵੀ ਕਈ ਲੋਕ ਕਬਜ਼ ਵਰਗੀ ਭੈੜੀ ਬਿਮਾਰੀ ਤੋਂ ਪਰੇਸ਼ਾਨ ਰਹਿੰਦੇ ਆ ਤੇ ਇਸ ਤਰ੍ਹਾਂ ਦੀ ਸਿਚੁਏਸ਼ਨ ਵਿੱਚ ਭੁੰਨਿਆ ਹੋਇਆ ਜੀਰਾ ਦਹੀਂ ਵਿੱਚ ਪਾ ਕੇ ਖਾਣਾ ਬਹੁਤ ਫਾਇਦੇਮੰਦ ਹੁੰਦਾ ਵਾ, ਕਿਉਂਕਿ ਦਹੀਂ ਵਿੱਚ ਬਹੁਤ ਸਾਰੇ ਚੰਗੇ ਬੈਕਟੀਰੀਆ, ਪ੍ਰੋਟੀਨ, ਵਿਟਾਮਿਨ ਹੁੰਦੇ ਆ ਜੋ ਕਿ ਸਾਡੇ ਡਾਈਜੈਸਟਿਵ ਸਿਸਟਮ ਨੂੰ ਇੰਪਰੂਵ ਕਰਦੇ ਆ, ਕਿਉਂਕਿ ਦੁੱਧ ਦੇ ਨਾਲੋਂ ਵੀ ਜ਼ਿਆਦਾ ਕੈਲਸ਼ੀਅਮ ਦਹੀਂ ਦੇ ਵਿੱਚ ਹੁੰਦਾ ਵਾ। ਤੇ ਜਦੋਂ ਅਸੀਂ ਭੁੰਨੇ ਹੋਏ ਜੀਰੇ ਨੂੰ ਦਹੀਂ ਵਿੱਚ ਪਾ ਕੇ ਖਾਂਦੇ ਹਾਂ ਤਾਂ ਇਹ ਸਾਡੇ ਪੇਟ ਵਿੱਚ ਬਣ ਰਹੀ ਗੈਸ, ਕਬਜ਼, ਤੇਜ਼ਾਬ, ਖੱਟੇ ਡਕਾਰ ਆਉਣਾ ਜਾਂ ਬਦਹਜ਼ਮੀ ਹੋਣੀ, ਪੇਟ ਵਿੱਚ ਜਲਨ ਰਹਿਣੀ, ਪੇਟ ਫੁੱਲਿਆ ਰਹਿਣਾ ਜਾਂ ਫਿਰ ਪੇਟ ਕੱਸਿਆ ਰਹਿਣਾ, ਇਹ ਸਾਨੂੰ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਤੋਂ ਰਾਹਤ ਦਿੰਦੀ ਹੈ ਅਤੇ ਅਸੀਂ ਜੋ ਵੀ ਕੁਝ ਖਾਂਦੇ ਹਾਂ, ਇਹ ਉਸ ਨੂੰ ਡਾਈਜੈਸਟ ਕਰਨ ਵਿੱਚ ਸਾਡੀ ਮਦਦ ਕਰਦੀ ਹੈ। ਇਸ ਤੋਂ ਇਲਾਵਾ ਇਸ ਦੇ ਸਾਡੇ ਸਰੀਰ ਨੂੰ ਹੋਰ ਬਹੁਤ ਸਾਰੇ ਫਾਇਦੇ ਹੁੰਦੇ ਹਨ। ਦੇਖੋ, ਜੀਰੇ ਦੇ ਵਿੱਚ ਐਂਟੀ ਡਾਇਬਟਿਕ ਗੁਣ ਹੁੰਦੇ ਹਨ ਜੋ ਕਿ ਸਰੀਰ ਦੇ ਵਿੱਚ ਗਲੂਕੋਜ਼ ਨੂੰ ਕੰਟਰੋਲ ਕਰਕੇ ਰੱਖਦੇ ਹਨ, ਜਿਹਦੇ ਨਾਲ ਅਸੀਂ ਸ਼ੂਗਰ ਵਰਗੀ ਭੈੜੀ ਬਿਮਾਰੀ ਦੀ ਚਪੇਟ 'ਚ ਆਉਣ ਤੋਂ ਬਚ ਸਕਦੇ ਹਾਂ। ਦੋਸਤੋ, ਤੁਸੀਂ ਜੀਰੇ ਨੂੰ ਭੁੰਨਣਾ ਕਿਵੇਂ ਹੈ? ਸਭ ਤੋਂ ਪਹਿਲਾਂ ਤੁਸੀਂ ਇੱਕ ਫਰਾਈ ਪੈਨ ਲਵੋ, ਉਸ ਨੂੰ ਤੁਸੀਂ ਗੈਸ ਫਲੇਮ ਤੇ ਰੱਖ ਕੇ ਥੋੜ੍ਹਾ ਜਿਹਾ ਹਲਕਾ ਜਿਹਾ ਗਰਮ ਕਰੋ। ਫਿਰ ਤੁਸੀਂ ਪੈਨ ਦੇ ਵਿੱਚ ਜੀਰੇ ਨੂੰ ਪਾਓ ਅਤੇ ਨਾਲ ਹੀ ਇਸ ਨੂੰ ਥੋੜ੍ਹਾ ਥੋੜ੍ਹਾ ਹਿਲਾਉਂਦੇ ਰਹੋ ਅਤੇ ਜਦੋਂ ਇਸ ਦਾ ਕਲਰ ਹਲਕਾ ਜਿਹਾ ਡਾਰਕ ਹੋ ਜਾਵੇ, ਇਸ ਦੀ ਤੁਹਾਨੂੰ ਹਲਕੀ ਜਿਹੀ ਖੁਸ਼ਬੂ ਆਉਣ ਲੱਗ ਜਾਵੇਗੀ। ਹੁਣ ਤੁਸੀਂ ਇਸ ਨੂੰ ਕਿਸੇ ਪਲੇਟ ਜਾਂ ਬਾਉਲ ਦੇ ਵਿੱਚ ਪਾ ਕੇ ਠੰਡਾ ਕਰ ਲਵੋ। ਠੰਡਾ ਹੋਣ ਤੋਂ ਬਾਅਦ ਤੁਸੀਂ ਇਸ ਨੂੰ ਬਰੀਕ ਪੀਸ ਕੇ ਇਸ ਦਾ ਪਾਊਡਰ ਬਣਾ ਲਵੋ। ਦੇਖੋ, ਇਸ ਦੇ ਖਾਣ ਦਾ ਤਰੀਕਾ ਕੀ ਹੈ, ਤੁਸੀਂ ਇਸ ਨੂੰ ਕਿੱਦਾਂ ਲੈਣਾ ਹੈ। ਜੇਕਰ ਕਿਸੇ ਨੂੰ ਬਹੁਤ ਜ਼ਿਆਦਾ ਕਬਜ਼ ਰਹਿੰਦੀ ਹੈ ਤਾਂ ਤੁਸੀਂ ਇੱਕ ਕੌਲੀ ਦਹੀਂ ਦੀ ਲਵੋ, ਤਾਂ ਤੁਸੀਂ ਉਸ ਦੇ ਵਿੱਚ ਅੱਧਾ ਚਮਚ ਭੁੰਨਿਆ ਹੋਇਆ ਜੀਰਾ ਪਾ ਕੇ ਇਸ ਨੂੰ ਸਵੇਰੇ ਜਾਂ ਦੁਪਹਿਰੇ ਖਾਣਾ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਲੈ ਸਕਦੇ ਹੋ ਅਤੇ ਲੋੜ ਦੇ ਅਨੁਸਾਰ ਟੇਸਟ ਨੂੰ ਵਧੀਆ ਬਣਾਉਣ ਦੇ ਲਈ ਤੁਸੀਂ ਕਾਲਾ ਨਮਕ ਵੀ ਪਾ ਸਕਦੇ ਹੋ। ਕਾਲਾ ਨੂਣ ਟੇਸਟ ਦੇ ਨਾਲ ਨਾਲ ਸਾਡੇ ਪੇਟ ਦੇ ਲਈ ਵੀ ਕਾਫੀ ਜ਼ਿਆਦਾ ਫਾਇਦੇ ਕਰਦਾ ਹੈ। ਤੁਹਾਨੂੰ ਪਹਿਲੀ ਵਾਰ ਖਾਣ ਦੇ ਨਾਲ ਹੀ ਇਸ ਦਾ ਅਸਰ ਦਿਖਣਾ ਸ਼ੁਰੂ ਹੋ ਜਾਵੇਗਾ। ਦੋਸਤੋ, ਅਸੀਂ ਇਸ ਨੂੰ ਖਾਣ ਦੇ ਨਾਲ ਮੋਟਾਪਾ, ਸ਼ੂਗਰ, ਕੋਲੈਸਟਰੋਲ ਪੇਟ ਦੇ ਰੋਗਾਂ ਤੋਂ ਛੁਟਕਾਰਾ ਪਾ ਸਕਦੇ ਹਾਂ। ਜਿਨ੍ਹਾਂ ਨੂੰ ਜ਼ਿਆਦਾ ਕਬਜ਼ ਦੀ ਸਮੱਸਿਆ ਨਹੀਂ ਹੁੰਦੀ, ਉਹ ਇਸ ਦਾ ਇੱਕ ਚੌਥਾਈ ਚਮਚ, ਜਾਣੀ ਦੀ ਇੱਕ ਚਮਚ ਦਾ ਚੌਥਾ ਹਿੱਸਾ ਇੱਕ ਕੌਲੀ ਦਹੀਂ ਵਿੱਚ ਪਾ ਕੇ ਇਸ ਨੂੰ ਲੈ ਸਕਦੇ ਆ। ਤਾਂ ਦੋਸਤੋ, ਇਹ ਸਨ ਭੁੰਨੇ ਹੋਏ ਜੀਰੇ ਦੇ ਫਾਇਦੇ। ਤੇ ਹੁਣ ਅਸੀਂ ਗੱਲ ਕਰਦੇ ਹਾਂ ਤੀਜੀ ਚੀਜ਼ ਦੀ, ਤੇ ਤੀਜੀ ਚੀਜ਼ ਹੈ ਕਾਲੀ ਮਿਰਚ। ਦੇਖੋ, ਕਾਲੀ ਮਿਰਚ ਇੱਕ ਅਜਿਹੀ ਚੀਜ਼ ਹੈ ਜਿਸ ਦੇ ਵਿੱਚ ਐਂਟੀਆਕਸੀਡੈਂਟਸ, ਐਂਟੀਬੈਕਟੀਰੀਅਲ ਅਤੇ ਐਂਟੀ ਇਨਫਲੇਮੇਟਰੀ ਗੁਣ ਪਾਏ ਜਾਂਦੇ ਹਨ। ਦੇਖੋ, ਇਹ ਸਾਨੂੰ ਦੋ ਤਰੀਕਿਆਂ ਦੇ ਨਾਲ ਮਾਰਕੀਟ ਦੇ ਵਿੱਚੋਂ ਮਿਲਦੀ ਹੈ, ਇੱਕ ਪਾਊਡਰ ਦੇ ਰੂਪ ਦੇ ਵਿੱਚ ਅਤੇ ਦੂਜੀ ਸਾਬਤ ਦਾਣੇ ਦੇ ਰੂਪ ਵਿੱਚ। ਜ਼ਿਆਦਾ ਚੰਗਾ ਇਹੀ ਹੁੰਦਾ ਹੈ ਕਿ ਤੁਸੀਂ ਇਸ ਨੂੰ ਦਾਣੇ ਦੇ ਰੂਪ ਵਿੱਚ ਲਿਆ ਕੇ ਇਸ ਦਾ ਘਰੇ ਪਾਊਡਰ ਬਣਾ ਕੇ ਇਸ ਦੀ ਵਰਤੋਂ ਕਰੋ। ਦੇਖੋ, ਕਾਲੀ ਮਿਰਚ ਬਦਹਜ਼ਮੀ ਦੀ ਸਮੱਸਿਆ ਨੂੰ ਦੂਰ ਕਰਦੀ ਹੈ ਅਤੇ ਜਿਨ੍ਹਾਂ ਨੂੰ ਭੁੱਖ ਨਹੀਂ ਲੱਗਦੀ ਜਾਂ ਫਿਰ ਪੇਟ ਦੇ ਵਿੱਚ ਦਰਦ ਹੋਵੇ, ਤਾਂ ਉਸ ਵੇਲੇ ਤੁਸੀਂ ਕਾਲੀ ਮਿਰਚ ਦੇ ਅੱਠ ਤੋਂ ਦਸ ਦਾਣੇ ਪੀਸ ਕੇ ਉਸ ਨੂੰ ਇੱਕ ਕੌਲੀ ਦਹੀਂ ਵਿੱਚ ਮਿਲਾ ਕੇ ਖਾਣ ਦੇ ਨਾਲ ਉਸੇ ਵੇਲੇ ਆਰਾਮ ਮਿਲਣਾ ਸ਼ੁਰੂ ਹੋ ਜਾਂਦਾ ਵਾ। ਦੇਖੋ, ਕਾਲੀ ਮਿਰਚ ਸਾਨੂੰ ਭੋਜਨ ਦੇ ਵਿੱਚੋਂ ਮਿਲਣ ਵਾਲੇ ਜ਼ਰੂਰੀ ਤੱਤਾਂ ਨੂੰ ਸਾਡੇ ਸਰੀਰ ਵਿੱਚ ਅਬਜ਼ਰਵ ਕਰਨ ਵਿੱਚ ਮਦਦ ਕਰਦੀ ਹੈ। ਇਸ ਦਾ ਬਾਹਰ ਵਾਲਾ ਸਿਰਕਾ ਸਾਡੇ ਸਰੀਰ ਵਿੱਚੋਂ ਐਕਸਟਰਾ ਫੈਟ ਨੂੰ ਬਾਹਰ ਕੱਢਣ ਵਿੱਚ ਮਦਦ ਕਰਦਾ ਹੈ, ਇਸ ਲਈ ਇਸ ਨੂੰ ਫੈਟ ਬਰਨਰ ਵੀ ਕਿਹਾ ਜਾਂਦਾ ਹੈ। ਨਾਲੇ ਸਾਡੇ ਸਰੀਰ ਵਿੱਚੋਂ ਪਸੀਨੇ ਰਾਹੀਂ ਅਤੇ ਯੂਰਨ ਰਾਹੀਂ ਟੌਕਸਿਸ ਨੂੰ ਬਾਹਰ ਕੱਢਣ ਦਾ ਕੰਮ ਕਰਦੀ ਹੈ। ਦੋਸਤੋ, ਜੇਕਰ ਤੁਸੀਂ ਕਾਲੀ ਮਿਰਚ ਦੇ ਪਾਊਡਰ ਦੇ ਇੱਕ ਚੌਥਾਈ ਚਮਚ ਨੂੰ ਇੱਕ ਕੌਲੀ ਦਹੀਂ ਜਾਂ ਫਿਰ ਇੱਕ ਗਲਾਸ ਲੱਸੀ ਵਿੱਚ ਮਿਕਸ ਕਰਕੇ ਰੋਜ਼ਾਨਾ ਖਾਂਦੇ ਹੋ, ਤਾਂ ਤੁਸੀਂ ਪੇਟ ਦੇ ਰੋਗਾਂ ਤੋਂ ਅਤੇ ਸਰੀਰ ਦੇ ਵਿੱਚ ਹੋਣ ਵਾਲੀਆਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਬਚ ਸਕਦੇ ਹੋ। ਇਹ ਸਾਡੇ ਖੂਨ ਦੇ ਵਿੱਚੋਂ ਗੰਦਗੀ ਨੂੰ ਬਾਹਰ ਕੱਢ ਕੇ ਸਾਡੇ ਖੂਨ ਨੂੰ ਫਿਲਟਰ ਕਰਨ ਦਾ ਕੰਮ ਕਰਦੀ ਹੈ ਅਤੇ ਸਾਡੇ ਖੂਨ ਨੂੰ ਸਾਫ਼ ਰੱਖਦੀ ਆ। ਦੋਸਤੋ, ਕਾਲੀ ਮਿਰਚ ਸਾਡੀਆਂ ਅੱਖਾਂ ਦੀ ਰੌਸ਼ਨੀ ਨੂੰ ਤੇਜ਼ ਕਰਦੀ ਆ, ਕਿਉਂਕਿ ਇਸ ਵਿੱਚ ਵਿਟਾਮਿਨ ਏ ਦੀ ਭਰਪੂਰ ਮਾਤਰਾ ਹੁੰਦੀ ਆ, ਜੋ ਕਿ ਸਾਡੀਆਂ ਅੱਖਾਂ ਲਈ ਬਹੁਤ ਲਾਭਕਾਰੀ ਹੁੰਦਾ ਵਾ। ਤਾਂ ਜਦੋਂ ਅਸੀਂ ਇਸ ਨੂੰ ਦਹੀਂ ਜਾਂ ਲੱਸੀ ਦੇ ਵਿੱਚ ਪਾ ਕੇ ਲੈਂਦੇ ਹਾਂ, ਤਾਂ ਇਹ ਆਪਣੇ ਗੁਣਾਂ ਦੇ ਨਾਲ ਸਾਡੇ ਸਰੀਰ ਦੇ ਵਿੱਚ ਜ਼ਰੂਰੀ ਤੱਤਾਂ ਨੂੰ ਪੂਰਾ ਕਰਨ ਵਿੱਚ ਮਦਦ ਕਰਦੀ ਆ। ਦੋਸਤੋ, ਜੇਕਰ ਤੁਸੀਂ ਕਾਲੀ ਮਿਰਚ ਦੇ ਪਾਊਡਰ ਨੂੰ ਅਤੇ ਭੁੰਨੇ ਹੋਏ ਜੀਰੇ ਨੂੰ ਦੋਨਾਂ ਨੂੰ ਇੱਕੋ ਜਗ੍ਹਾ ਦਹੀਂ ਜਾਂ ਲੱਸੀ ਵਿੱਚ ਮਿਕਸ ਕਰਕੇ ਲੈਂਦੇ ਹੋ, ਤਾਂ ਤੁਹਾਨੂੰ ਇਸ ਦਾ ਦੁੱਗਣਾ ਅਸਰ ਦੇਖਣ ਨੂੰ ਮਿਲੇਗਾ, ਕਿਉਂਕਿ ਇਹਨਾਂ ਦੋਨਾਂ ਚੀਜ਼ਾਂ ਦੇ ਸਾਡੇ ਸਰੀਰ ਲਈ ਬਹੁਤ ਹੀ ਜ਼ਬਰਦਸਤ ਫਾਇਦੇ ਹੁੰਦੇ ਆ, ਜੋ ਕਿ ਸਾਨੂੰ ਕਈ ਤਰ੍ਹਾਂ ਦੀਆਂ ਭੈੜੀਆਂ ਬਿਮਾਰੀਆਂ ਤੋਂ ਬਚਾ ਕੇ ਹੈਲਥੀ ਰੱਖਣ ਦੇ ਵਿੱਚ ਮਦਦ ਕਰਦੇ ਹਨ। ਦੋਸਤੋ, ਤੁਸੀਂ ਇਹਨਾਂ ਤਿੰਨਾਂ ਚੀਜ਼ਾਂ ਵਿੱਚੋਂ ਕੋਈ ਵੀ ਇੱਕ ਚੀਜ਼ ਵਰਤ ਕੇ ਦੇਖ ਸਕਦੇ ਹੋ। ਇਸ ਦਾ ਪੂਰਾ ਫਾਇਦਾ ਲੈਣ ਦੇ ਲਈ ਤੁਸੀਂ ਇਹਨਾਂ ਨੂੰ ਲਗਾਤਾਰ ਯੂਜ਼ ਕਰੋ, ਕਿਉਂਕਿ ਇਹ ਤਿੰਨੋਂ ਹੀ ਨੁਸਖੇ ਸਾਡੇ ਡਾਈਜੈਸਟਿਵ ਸਿਸਟਮ ਨੂੰ ਪੱਥਰ ਵਰਗਾ ਪੱਕਾ ਮਜ਼ਬੂਤ ਕਰ ਦਿੰਦੇ ਆ ਅਤੇ ਸਾਨੂੰ ਪੇਟ ਦੇ ਹੋਣ ਵਾਲੇ ਰੋਗਾਂ ਤੋਂ ਬਚਾ ਕੇ ਰੱਖਦੇ ਆ। ਦੋਸਤੋ, ਅਸੀਂ ਨੈਚੁਰਲ ਚੀਜ਼ਾਂ ਨੂੰ ਛੱਡ ਕੇ ਦਵਾਈਆਂ ਵੱਲ ਭੱਜਣ ਲੱਗ ਜਾਂਦੇ ਹਾਂ, ਜਿਹਦੇ ਨਾਲ ਅਸੀਂ ਕਿਤੇ ਨਾ ਕਿਤੇ ਜ਼ਿਆਦਾ ਦਵਾਈਆਂ ਖਾਣ ਦੇ ਨਾਲ ਇੱਕ ਤੋਂ ਇੱਕ ਬਿਮਾਰੀ ਆਪਣੇ ਅੰਦਰ ਪੈਦਾ ਕਰ ਲੈਂਦੇ ਹਾਂ। ਇਸ ਲਈ ਦੋਸਤੋ, ਹਮੇਸ਼ਾ ਹੀ ਸਭ ਤੋਂ ਪਹਿਲਾਂ ਇਸ ਤਰ੍ਹਾਂ ਦੇ ਨੈਚੁਰਲ ਇਲਾਜ ਜ਼ਰੂਰ ਕਰੋ, ਕਿਉਂਕਿ ਅਸੀਂ ਜ਼ਿਆਦਾ ਦਵਾਈਆਂ ਖਾਣ ਦੇ ਨਾਲ ਸਿਰਫ ਬਿਮਾਰੀ ਨੂੰ ਦਬਾ ਲੈਂਦੇ ਹਾਂ, ਜੋ ਕਿ ਆਪਣੇ ਆਪ ਦੇ ਨਾਲ ਸਭ ਤੋਂ ਵੱਡਾ ਧੋਖਾ ਹੁੰਦਾ ਵਾ। ਅਸੀਂ ਫਟਾਫਟ ਜਲਦੀ ਠੀਕ ਹੋਣ ਦੇ ਚੱਕਰ ਵਿੱਚ ਕਈ ਸਾਰੀਆਂ ਦਵਾਈਆਂ ਖਾਣੀਆਂ ਸ਼ੁਰੂ ਕਰ ਦਿੰਦੇ ਹਾਂ, ਜੋ ਕਿ ਸਾਡੇ ਸਰੀਰ ਦੇ ਲਈ ਅੱਗੇ ਜਾ ਕੇ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੀਆਂ ਹਨ। ਇਸ ਲਈ ਦੋਸਤੋ, ਆਪਣੇ ਆਪ ਨੂੰ ਫਿੱਟ ਅਤੇ ਤੰਦਰੁਸਤ ਰੱਖਣ ਦੇ ਲਈ ਇਸ ਤਰ੍ਹਾਂ ਦੇ ਘਰੇਲੂ ਉਪਾਅ ਜ਼ਰੂਰ ਕਰੋ।